ਇੱਕ ਕਿਸਾਨ ਸੀ। ਉਸਨੇ ਇੱਕ ਨਦੀ ਪਾਰ ਕਰਨੀ ਸੀ। ਉਸਦੇ ਕੋਲ ਇੱਕ ਸ਼ੇਰ, ਇੱਕ ਘਾਹ ਦੀ ਪੰਡ ਤੇ ਇੱਕ ਬੱਕਰੀ ਸੀ। ਨਦੀ ਪਾਰ ਕਰਨ ਲਈ ਕਿਨਾਰੇ 'ਤੇ ਇੱਕ ਛੋਟੀ ਜਿਹੀ ਬੇੜੀ ਖਲੋਤੀ ਸੀ। ਬੇੜੀ 'ਚ ਇੱਕ ਵਾਰ ਸਿਰਫ਼ ਦੋ ਜਾਣੇ ਹੀ ਪਾਰ ਕਰ ਸਕਦੇ ਸਨ, ਨਹੀਂ ਤਾਂ ਬੇੜੀ ਡੁੱਬ ਜਾਂਦੀ ਸੀ। ਕਿਸਾਨ ਸੋਚਣ ਲੱਗਾ, ਹੁਣ ਮੈਂ ਕੀ ਕਰਾਂ? ਜੇਕਰ ਮੈਂ ਪਹਿਲਾਂ ਸ਼ੇਰ ਨੂੰ ਲੈ ਕੇ ਜਾਵਾਂ ਤਾਂ ਮਗਰੋਂ ਬੱਕਰੀ ਸਾਰਾ ਘਾਹ ਖਾ ਜਾਵੇਗੀ। ਜੇਕਰ ਘਾਹ ਪਹਿਲਾਂ ਲੈ ਕੇ ਜਾਵਾਂ ਤਾਂ ਮੇਰੇ ਪਿੱਛੋਂ ਸ਼ੇਰ ਬੱਕਰੀ ਨੂੰ ਖਾ ਜਾਵੇਗਾ। ਹਾਂ, ਬੱਕਰੀ ਨੂੰ ਲੈ ਜਾਣਾ ਠੀਕ ਰਹੇਗਾ। ਇਸ ਨੂੰ ਦੂਸਰੇ ਕਿਨਾਰੇ 'ਤੇ ਛੱਡ ਕੇ ਫਿਰ ਸ਼ੇਰ ਨੂੰ ਲੈ ਜਾਵਾਂਗਾ। ਫਿਰ ਸ਼ੇਰ ਨੂੰ ਉੱਥੇ ਛੱਡ ਕੇ ਫਿਰ ਤਾਂ ਉੱਥੇ ਸ਼ੇਰ ਬੱਕਰੀ ਨੂੰ ਖਾ ਲਵੇਗਾ। ਜੇਕਰ ਘਾਹ ਲੈ ਕੇ ਜਾਵਾਂਗਾ ਤੇ ਜਦੋਂ ਮੈਂ ਸ਼ੇਰ ਨੂੰ ਲੈਣ ਆਵਾਂਗਾ ਤਾਂ ਬੱਕਰੀ ਘਾਹ ਖਾ ਜਾਵੇਗੀ। ਕੀ ਕਰਾਂ? ਕਿਸਾਨ ਦੇ ਸਾਹਮਣੇ ਮੁੜ ਉਹੀ ਸਵਾਲ ਸਨ। ਵਿਚਾਰਾ ਪਰੇਸ਼ਾਨ ਹੋ ਗਿਆ, ਪਰ ਉਹ ਬੜਾ ਹੀ ਸਮਝਦਾਰ ਸੀ। ਸੋਚਦੇ-ਸੋਚਦੇ ਉਸਦੇ ਦਿਮਾਗ ਵਿੱਚ ਇੱਕ ਤਰਕੀਬ ਆ ਗਈ। ਕਿਸਾਨ ਸਭ ਤੋਂ ਪਹਿਲਾਂ ਬੱਕਰੀ ਨੂੰ ਲੈ ਕੇ ਚਲਾ ਗਿਆ ਤੇ ਉਹਨੂੰ ਦੂਸਰੇ ਕਿਨਾਰੇ 'ਤੇ ਛੱਡ ਆਇਆ। ਫਿਰ ਵਾਪਸ ਆ ਕੇ ਸ਼ੇਰ ਨੂੰ ਲੈ ਗਿਆ। ਸ਼ੇਰ ਨੂੰ ਉੱਥੇ ਛੱਡਿਆ ਤੇ ਬੱਕਰੀ ਨੂੰ ਵਾਪਸ ਲੈ ਆਇਆ। ਫਿਰ ਬੱਕਰੀ ਨੂੰ ਇਸ ਕਿਨਾਰੇ ਛੱਡਿਆ ਤੇ ਘਾਹ ਵਾਲੀ ਪੰਡ ਲੈ ਗਿਆ। ਘਾਹ ਸ਼ੇਰ ਕੋਲ ਛੱਡ ਕੇ ਵਾਪਸ ਆਇਆ ਤੇ ਬੱਕਰੀ ਨੂੰ ਲੈ ਗਿਆ। ਇੰਜ ਉਹਨੇ ਬਿਨਾਂ ਨੁਕਸਾਨ ਦੇ ਨਦੀ ਪਾਰ ਕਰ ਲਈ ਤੇ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਚੱਲ ਪਿਆ।